ਸਤਿ ਸ੍ਰੀ ਅਕਾਲ ਕਿਸਾਨ ਵੀਰੋ ਜੀ। ਅਸੀਂ ਆਲੂ ਦੀ ਫਸਲ ਬੀਜਦੇ ਹਾਂ ਜੀ। ਉਸ ਤੋਂ ਬਾਅਦ 'ਚ ਪਹਿਲਾਂ ਅਸੀਂ ਮੱਕੀ ਲਾਉਂਦੇ ਰਹੇ ਹਾਂ ਜੀ, ਪਰ ਪਿਛਲੀ ਵਾਰ 5 ਕੁ ਏਕੜ ਦੇ ਵਿੱਚ ਅਸੀਂ ਸਟਾਰ 444 ਮੂੰਗੀ ਬੀਜੀ ਸੀ। ਬਹੁਤ ਵਧੀਆ ਸੀ ਫਸਲ, ਬਹੁਤ ਵਧੀਆ ਹੋਈ। ਅਸੀਂ ਥੋੜ੍ਹਾ ਟਾਈਮ ਰਹਿੰਦੇ ਹੀ ਪਹਿਲਾਂ ਵੱਢ ਲਈ ਸੀ, ਕਿਉਂਕਿ ਲੇਟ ਲਾਈ ਕਰਕੇ। ਤੇ 444 ਮੂੰਗੀ ਬਹੁਤ ਵਧੀਆ, 8 ਕੁਆਂਟਲ ਝਾੜ ਸਾਡਾ ਏਕੜ ਦਾ ਨਿਕਲਿਆ ਜੀ। ਫਲੀਆਂ ਗੁੱਛੇ ਲੱਗਦੀਆਂ ਜੀ, ਕੋਈ ਫਲੀ ਝੜਨ ਦੀ ਸਮੱਸਿਆ ਨਹੀਂ, ਕੋਈ ਪੀਲਾਪਨ ਨਹੀਂ ਆਇਆ, ਕੋਈ ਆਪਾਂ ਖਾਦ ਨਹੀਂ ਪਾਈ ਉਹਦੇ ਤੇ। ਅਸੀਂ ਦੋ ਫਲ ਪਕਾਏ ਸੀ ਜੀ। ਜੇ ਜਾਣੀ ਕਿ ਅਸੀਂ 10-15 ਦਿਨ ਹੋਰ ਦਿੰਦੇ, ਤੀਜਾ ਫਲ ਵੀ ਪਕਾ ਲੈਂਦੇ ਤੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ 10 ਕੁਆਂਟਲ ਮੂੰਗੀ ਨਿਕਲ ਜਾਣੀ ਸੀ, ਆਰਾਮ ਨਾਲ ਨਿਕਲ ਜਾਣੀ, ਜਿਹੜੇ ਹਿਸਾਬ ਨਾਲ ਫਲ ਸੀ ਮੂੰਗੀ ਨੂੰ। ਇਹ ਮੂੰਗੀ ਆਪਾਂ ਕਣਕ ਵਾਲੇ ਥਾਂ ਵੀ ਬੀਜ ਸਕਦੇ ਹਾਂ ਜੀ, ਕਿਉਂਕਿ ਜੇ ਆਪਾਂ ਹੋਰ ਕੋਈ ਵੈਰਾਈਟੀ ਲਾਉਂਦੇ ਆ, ਉਹਨਾਂ 'ਚ ਪੀਲਾਪਣ ਆ ਜਾਂਦਾ ਜੀ ਕਣਕ ਵਾਲੇ ਵਾਹਣ ਦੇ ਵਿੱਚ, ਤੇ ਜਾਣੀ ਕਿ ਇਹਦੇ ਵਿੱਚ ਕੋਈ ਪੀਲਾਪਣ ਨਹੀਂ ਆਇਆ ਤੇ ਵਧੀਆ ਰਹੀ ਇਹ ਮੂੰਗੀ ਵੀ ਬੀਜ ਸਕਦੇ ਹਾਂ ਆਪਾਂ ਕਣਕ ਵਾਲੇ ਵਾਹਣ ਦੇ ਵਿੱਚ ਵੀ, ਲੇਟ ਵੀ ਬੀਜ ਸਕਦੇ ਹਾਂ। ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਜੀ, ਜੇ ਤੁਸੀਂ ਘੱਟ ਟਾਈਮ ਦੇ ਵਿੱਚ ਜਾਣੀ ਕਿ ਵਧੀਆ ਝਾੜ ਲੈਣਾ ਤੇ 444 ਮੂੰਗੀ ਸਟਾਰ ਦੀ ਬੀਜ ਸਕਦੇ ਹੋ ਜੀ, ਬਹੁਤ ਵਧੀਆ ਝਾੜ ਆ ਜੀ।